ਸੋਸ਼ਲ ਮੀਡੀਆ ਤੇ ਇਸ ਵੀਡੀਓ ਨੇ ਬਹੁਤ ਜ਼ਿਆਦਾ ਅੱਗ ਮਚਾਈ ਹੋਈ ਏ। ਚਾਰੇ ਪਾਸੇ ਇਹ ਵੀਡੀਓ ਹੁਣ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਏ ਤੇ ਲੋਕ ਪੰਜਾਬੀਆਂ ਦੀਆਂ ਤਾਰੀਫਾਂ ਕਰਦੇ ਪਏ ਆ, ਪੱਗ ਵਾਲਿਆਂ ਦੀਆਂ ਤਾਰੀਫਾਂ ਕਰਦੇ ਪਏ ਆ। ਸੋ ਆਖਿਰ ਇਸ ਵੀਡੀਓ 'ਚ ਅਜਿਹਾ ਹੋਇਆ ਕੀ ਜੋ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ? ਯਾਰੋ, ਪੰਜਾਬੀ ਕੌਮ, ਸਰਦਾਰ ਉਹ ਕੌਮ ਆ ਜੋ ਹਮੇਸ਼ਾ ਹੀ ਜੁਰਮ ਦੇ ਖਿਲਾਫ ਲੜਦੀ ਆਈ ਏ। ਇਹ ਮੁਗਲਾਂ ਅੱਗੇ ਨਹੀਂ ਝੁਕੇ, ਅੰਗਰੇਜ਼ਾਂ ਅੱਗੇ ਨਹੀਂ ਝੁਕੇ, ਸਾਰਿਆਂ ਨੂੰ ਅੱਗੇ ਲਾ ਲਿਆ। ਤੇ ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਜਿਵੇਂ ਕਿ ਪੀਯੂ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਦਾ ਪ੍ਰੋਟੈਸਟ ਚੱਲਦਾ ਪਿਆ ਹੈ ਤੇ ਇਸ ਮੌਕੇ ਤੇ ਪੁਲਿਸ ਵੀ ਉਹਨਾਂ ਨਾਲ ਧੱਕਾ ਕਰਦੀ ਪਈ ਹੈ, ਉਹਨਾਂ ਨੂੰ ਰੋਕ ਰਹੀ ਹੈ ਅੰਦਰ ਜਾਣ ਤੋਂ। ਸੋ ਇਸ ਮੌਕੇ ਤੇ ਤੁਸੀਂ ਦੇਖੋਗੇ ਕਿ ਇਹ ਸ਼ਾਇਦ ਐਸਐਸਪੀ ਨੇ ਜੋ ਆ ਸਰਦਾਰ ਵੀਰ ਨੂੰ ਕੁਝ ਕਹਿ ਰਹੇ ਸੀ, ਉਸ ਤੇ ਰੋਬ ਪਾ ਰਹੇ ਸੀ, ਉਸ ਨੂੰ ਉਂਗਲੀ ਨਾਲ ਧਮਕਾ ਰਹੇ ਸੀ, ਗੁੱਸੇ ਨਾਲ ਕੁਝ ਕਹਿ ਰਹੇ ਸੀ। ਜਦੋਂ ਇਹ ਸਭ ਬਾਕੀ ਵੀਰਾਂ ਨੇ ਦੇਖਿਆ ਨਾ, ਜੋ ਸਾਈਡ ਤੇ ਖਲੋਤੇ ਹੋਏ ਸੀ, ਵੀ ਸਾਡੇ ਇਕੱਲੇ ਸਰਦਾਰ ਵੀਰ ਤੇ ਰੋਬ ਪਾ ਰਹੀ ਹੈ ਪੁਲਿਸ, ਤਾਂ ਦੇਖੋ ਵੀ ਸਾਰੇ ਜਾਣੇ ਕਿਵੇਂ ਅੱਗੇ ਆਣ ਕੇ ਖੜ ਗਏ ਪੁਲਿਸ ਵਾਲੇ ਦੇ। ਤੁਸੀਂ ਧਿਆਨ ਨਾਲ ਦੇਖੋ ਵੀ ਸਾਰੇ ਵੀਰ ਇਸ ਪੁਲਿਸ ਵਾਲੇ ਦੇ ਆਲੇ ਦੁਆਲੇ ਹੋ ਗਏ ਤੇ ਉਸ ਨੂੰ ਸਵਾਲ ਪੁੱਛ ਰਹੇ ਆ ਵੀ ਤੂੰ ਕਿਉਂ ਇਵੇਂ ਕਰ ਰਿਹਾ, ਇਹ ਯੂਨੀਵਰਸਿਟੀ ਸਾਡੀ ਹੈ ਤੇ ਸਾਡੀ ਰਹੇਗੀ। ਤੁਸੀਂ ਦੇਖ ਲਓ ਵੀ ਕਿਵੇਂ ਘੇਰਾ ਪਾ ਲਿਆ, ਪੁਲਿਸ ਵਾਲਾ ਵੀ ਆਸੇ-ਪਾਸੇ ਦੇਖਦਾ ਪਿਆ ਏ, ਇਹ ਤੇ ਕੰਮ ਖਰਾਬ ਹੋ ਗਿਆ। ਯਾਰ, ਉਹ ਪੰਜਾਬੀ ਆ, ਪੰਜਾਬੀ ਜਿੱਥੇ ਖੜ ਜਾਂਦੇ ਆ ਉੱਥੇ ਫਿਰ ਖੜ ਹੀ ਜਾਂਦੇ ਆ। ਸੋ ਪੁਲਿਸ ਵਾਲੇ ਨੇ ਦੇਖਿਆ ਵੀ ਮੈਂ ਵੀਰ ਤੇ ਰੋਅਬ ਪਾਵਾਂ, ਪਰ ਉਹਨੂੰ ਨਹੀਂ ਸੀ ਪਤਾ ਵੀ ਆਲੇ ਦੁਆਲੇ ਸਾਰੇ ਸਰਦਾਰ ਖਲੋਤੇ ਹੋਏ ਆ, ਪੱਗਾਂ ਵਾਲੇ ਖਲੋਤੇ ਹੋਏ ਆ, ਜੋ ਹਮੇਸ਼ਾ ਹੀ ਉੱਥੇ ਖੜ ਜਾਂਦੇ ਆ ਜਿੱਥੇ ਜ਼ੁਲਮ ਹੁੰਦਾ ਏ। ਸੋ ਇਹ ਤਾਂ ਫਿਰ ਵੀ ਗੱਲ ਆਪਣੀ ਆ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਪੰਜਾਬ ਨੂੰ, ਪੰਜਾਬੀਅਤ ਨੂੰ ਸਪੋਰਟ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।